ਅਰਦਾਸ ਦੀ ਸਿੱਖੀ 'ਚ ਮਹੱਤਤਾ ਇਹ ਆ ਕਿ ਆਪਣੇ ਆਪ ਨੂੰ ਗੁਰੂ ਨੂੰ ਸਮਰਪਣ ਸਮਰਪਣ ਕਰਨਾ ਔਰ ਬੇਨਤੀ ਕਰਨੀ, ਗੁਰੂ ਦੇ ਅੱਗੇ ਬੇਨਤੀ ਕਰਨੀ, ਅਰਜ਼ ਕਰਨੀ, ਅਰਦਾਸ ਕਰਨੀ ਵੀ ਮਹਾਰਾਜ ਮੇਰੀ, ਮੈਂ ਤੁਹਾਡੇ ਅੱਗੇ ਇਹ ਝੁਕ ਰਿਹਾ, ਇਹ ਮੈਂ ਆਪਣਾ ਤਨ ਮਨ ਧਨ ਵਾਰ ਰਿਹਾ, ਤਾਂ ਮੈਂ ਇਹ ਬੇਨਤੀ ਕਰ ਰਿਹਾ, ਅਰਜ਼ ਕਰ ਰਿਹਾ ਤੁਹਾਡੇ ਅੱਗੇ। ਤਾਂ ਉਹ ਜਿਹੜੀ ਹੈ ਅਰਦਾਸ ਹਮੇਸ਼ਾ ਕੋਸ਼ਿਸ਼ ਕਰੇ ਆਪ ਕਰੇ। ਔਰ ਸੰਤ ਅਤਰ ਸਿੰਘ ਮਹਾਰਾਜ ਕਹਿੰਦੇ ਜਿੰਨੀ ਅਰਦਾਸ ਛੋਟੀ ਕਰ ਸਕਦਾ ਉਨੀ ਠੀਕ ਹੈ, ਲੰਬੀ ਅਰਦਾਸ ਨਹੀਂ ਕਰਨੀ ਚਾਹੀਦੀ। ਅਸੀਂ ਦੋਵਾਂ ਅਰਦਾਸ ਕਰਨ ਲੱਗ ਜਾਂਦੇ ਹਾਂ, ਉਹ ਫਲਾਣਾ ਸਾਰਿਆਂ ਦੇ ਨਾਂ ਲੈਣ ਲੱਗ ਪੈਂਦੇ ਹਾਂ। ਗੁਰੂ ਸਾਹਿਬ ਤਾਂ ਸਭ ਕੁਝ ਜਾਣਦੇ ਨੇ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੇ ਕੀ ਚਰਦਾ। ਅਰਦਾਸ ਦਾ ਤਾਂ ਉਸ ਦਾ ਵੀ ਮੈਂ ਮਹਾਰਾਜ ਤੁਹਾਡੇ 'ਤੇ ਅਰਪਣ ਕਰ ਰਿਹਾ, ਮੈਂ ਤੁਹਾਡੇ ਅੱਗੇ ਬੇਨਤੀ ਕਰ ਰਿਹਾ, ਮੈਂ ਤੁਹਾਨੂੰ ਸਮਰਪਣ ਕਰ ਰਿਹਾ, ਮੇਰੀ ਬੇਨਤੀ ਸੁਣ ਲਓ। ਭਾਵੇਂ ਉਹ ਜਿਸ ਤਰ੍ਹਾਂ ਦੇ ਲਫ਼ਜ਼ਾਂ 'ਚ ਵੀ ਹੋਵੇ ਅਰਦਾਸ। ਹਾਂਜੀ ਮਹਾਰਾਜ ਕਹਿੰਦੇ ਸੀ ਸੰਤ ਅਤਰ ਜੀ ਮਹਾਰਾਜ ਛੋਟੀ ਹੋਣੀ ਚਾਹੀਦੀ ਹੈ, ਅਰਦਾਸ ਲੰਬੀ ਨਾ ਕਰੇ। ਕਿਉਂਕਿ ਇਹ ਵੈਸੇ ਤਾਂ ਕਈ ਕਹਿੰਦੇ ਨੇ ਕਿ ਮਹਾਂਪੁਰਸ਼ ਕਈ ਕਹਿੰਦੇ ਨੇ ਭਈ ਅਰਦਾਸ ਜਦੋਂ ਕਰਦੇ ਹਾਂ ਤਾਂ ਕਿਉਂ ਛੋਟੀ ਕਰਨੀ ਚਾਹੀਦੀ ਆ, ਕਿਉਂਕਿ ਸਾਰੇ ਗੁਰੂ ਸਾਹਿਬ ਉਸ ਵੇਲੇ ਇੱਕ ਅੰਗੂਠੇ 'ਤੇ ਖੜ੍ਹੇ ਹੁੰਦੇ ਨੇ, ਸਾਰੀਆਂ ਰੂਹਾਂ ਜਿਹੜੀਆਂ ਨੇ, ਅਤੇ ਵੀ ਉਹ ਉਹਨਾਂ ਨੂੰ ਇੱਕ ਅੰਗੂਠੇ 'ਤੇ ਇੰਨਾ ਚਿਰ ਕਿੰਨਾ ਚਿਰ ਖੜ੍ਹੇ। ਇਹ ਆਮ ਕਹਾਵਤ ਹੈ ਲੋਕਾਂ ਦੀ, ਤੇ ਮਤਲਬ ਅਰਦਾਸ ਛੋਟੀ ਕਰਨੀ ਚਾਹੀਦੀ ਹੈ। ਕਹਿੰਦਾ ਬਾਬਾ ਵੈਸੇ ਅਰਦਾਸ ਛੋਟੀ ਜਿੰਨੀ ਕਹੋਗੇ ਤੁਸੀਂ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੇ ਕਿਤੇ ਅਰਦਾਸ ਜੀ। ਮਹਾਰਾਜ ਤੇ ਕਹਿੰਦੇ ਨੇ ਵੀ ਜਿਹੜਾ ਬਗੈਰ ਤੇਰੇ ਹਿਰਦੇ ਤੇ ਉਹ ਆਪ ਜਾਣਦਾ, ਕਿਹਦੇ ਅੱਗੇ ਤੂੰ ਅਰਦਾਸ ਕਰ ਰਿਹਾ? ਅਰਦਾਸ ਤਾਂ ਲੋਕਾਂ ਨੂੰ ਸੁਣਾਉਣ ਵਾਸਤੇ ਕਰ ਰਿਹਾ। ਅਰਦਾਸ ਜਦੋਂ ਕਰਨੀ ਆ, ਗਰੀਬੀ ਧਾਰ ਕੇ ਆਪਣੇ ਆਪ ਨੂੰ ਅਰਪਣ ਕਰਨਾ ਗੁਰੂ ਨੂੰ ਕਿ ਮਹਾਰਾਜ ਮੇਰੀ ਇਹ ਬੇਨਤੀ ਹੈ, ਮੈਂ ਮੈਂ ਬੇਨਤੀ ਕਰ ਰਿਹਾ ਤੁਹਾਨੂੰ। ਆਪਣਾ ਕਰੇ, ਕੋਸ਼ਿਸ਼ ਕਰੇ ਆਪ ਅਰਦਾਸ ਕਰਦੀ, ਭਾਵੇਂ ਟੁੱਟੇ ਫੁੱਟੇ ਲਫ਼ਜ਼ਾਂ 'ਚ ਕਰੇ, ਕੁਛ ਵੀ ਕਰੇ। ਅਗਰ ਨਹੀਂ ਹੈ ਤਾਂ ਕਿਸੇ ਭਾਈ ਸਾਹਿਬ ਵੀ ਕਰ ਕਰ ਰਹੇ ਨੇ ਤਾਂ ਉਹਨਾਂ ਕੋਲੋਂ ਅਰਦਾਸ ਕਰਵਾ ਲੇ, ਕਿਸੇ ਮਹਾਂਪੁਰਸ਼ ਕੋਲੋਂ ਕਰਵਾਏ ਤਾਂ ਉਹ ਵੀ ਅੱਛੀ ਅਰਦਾਸ ਹੈ, ਕਿਉਂਕਿ ਉਹ ਮਹਾਂਪੁਰਸ਼ ਕਹਿੰਦਾ ਗੁਰੂ ਨੂੰ ਜੁੜਿਆ ਹੁੰਦਾ, ਉਹ ਅਰਦਾਸ ਕਰਦਾ, ਉਹਦੇ ਤਾਕਤ ਵੀ ਮਿਲਦੀ ਹੈ, ਬਹੁਤ ਵਾਈਬ੍ਰੇਸ਼ਨ ਹੁੰਦੀ, ਸਪਿਰਚੁਅਲ ਵਾਈਬ੍ਰੇਸ਼ਨ ਹੁੰਦੀਆਂ ਨੇ। ਉਹ ਕਹਿੰਦਾ ਭਾਵ ਹੈ ਪਹਿਲੇ ਤਾਂ ਪ੍ਰੈਫਰੈਂਸ ਹੈ ਵੀ ਆਪਣੇ ਆਪ ਅਰਦਾਸ ਕਰੇ, ਜਿਸ ਤਰ੍ਹਾਂ ਵੀ ਉਹਨੇ ਜਿੰਨੇ ਟੁੱਟੇ ਫੁੱਟੇ ਲੱਖਾਂ ਆਉਂਦੀ ਆ ਉਹ ਅਰਦਾਸ ਕਰੇ। ਇਹ ਨਹੀਂ ਗੁਰੂ ਨੇ ਇਹ ਨਹੀਂ ਦੇਖਣਾ ਕਿ ਤੈਨੂੰ ਕੀ ਆਉਂਦਾ ਜਾਂ ਨਹੀਂ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਕੈਪੀ ਖਰਿਆ ਪਾਣੇ, ਇਹ ਮਹਾਰਾਜ ਨੇ ਪਹਿਲੇ ਦੱਸਤਾ। ਪਹਿਲੇ ਆਪ ਕਰੇ ਅਰਦਾਸ, ਜੇ ਆਪ ਨਹੀਂ ਕਰ ਸਕਦਾ ਫਿਰ ਭਾਈ ਸਾਹਿਬ ਕੋਲ ਕਰੇ ਕਰਵਾਏ। ਭਾਈ ਸਾਹਿਬ ਵੀ ਜਿੰਨੀ ਅਰਦਾਸ ਛੋਟੀ ਕਰ ਸਕਦੇ ਨੇ ਕਰ, ਜ਼ਿਆਦਾ ਲੰਬੀ ਨਾ ਕਰ। ਬਾਕੀ ਜਿਹੜਾ ਕੋਈ ਮਹਾਂਪੁਰਸ਼ ਆ ਪਰਮਾਤਮਾ, ਉਹ ਉਹਦੇ ਕੋਲ ਜਾ ਕੇ ਬੇਨਤੀ ਕਰੇ, ਉਹ ਉਹ ਵੈਸੇ ਹੀ ਉਹਨਾਂ ਨੂੰ ਜੋ ਉਸ ਵੇਲੇ ਬੋਲਦੇ ਨੇ ਉਹ ਵੀ ਅਰਦਾਸ ਹੋ ਜਾਂਦੀ ਆ। ਪਰ ਜੇ ਉਹ ਕਰ ਸਕਦੇ ਤਾਂ ਫਿਰ ਮਹਾਰਾਜ ਦੇ ਅੱਗੇ ਅਰਦਾਸ ਉਹ ਵੀ ਕਰ ਸਕਦੇ, ਕਰਵਾ ਕਰ ਸਕਦੇ ਨੇ। ਕਹਿੰਦਾ ਵੀ ਅਰਦਾਸ ਦੀ ਮਹੱਤਤਾ ਇਹ ਹੋਈ ਆ ਆਪਣੇ ਆਪ ਨੂੰ ਸਮਰਪਣ ਕਰਨਾ।